ਸਤਿ ਸ਼੍ਰੀ ਅਕਾਲ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਸਰਕਾਰ ਦੇ ਉਪਰਾਲੇ ਸਦਕੇ ਪਹਿਲੀ ਵਾਰ ਪਾਣੀ Recharge ਹੋਵੇਗਾ, ਪਾਣੀ ਦਾ ਪੱਧਰ ਉੱਪਰ ਹੋ ਜਾਏਗਾ, ਪੰਛੀਆਂ ਨੂੰ ਪਾਣੀ ਦਾ ਪਾਣੀ ਮਿਲੇਗਾ ਤੇ ਦਰਖਤਾਂ ਤੱਕ ਵੀ ਪਾਣੀ ਪਹੁੰਚੇਗਾ। ਦੱਸ ਦਈਏ ਕਿ Nawanshahr ਚ ਵਿੱਚ ਕਰੀਬ ਤੀਹ ਸਾਲ ਬਾਅਦ ਨਹਿਰੀ ਪਾਣੀ ਛੱਡਿਆ ਗਿਆ, ਜਿਸ ਨਾਲ ਬੇਟ ਇਲਾਕੇ ਦੇ ਕਿਸਾਨਾਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋਵੇਗਾ, ਕਿਉਂਕਿ ਇਸ ਨਾਲ ਜ਼ਮੀਨੀ ਪਾਣੀ ਦਾ ਪੱਧਰ ਉੱਪਰ ਉੱਠ ਜਾਵੇਗਾ। ਦੱਸ ਦਈਏ ਕਿ ਚਾਲੀ ਸਾਲ ਪਹਿਲਾਂ ਇੱਥੇ ਇੱਕ ਖਾਲਾ ਹੁੰਦਾ ਸੀ, ਜਿਸ ਨਾਲ ਕਿਸਾਨ ਆਪਣੇ ਖੇਤਾਂ ਨੂੰ ਪਾਣੀ ਲਗਾਉਂਦੇ ਸੀ ਤੇ ਜੋ ਕਿ ਤੀਹ ਸਾਲਾਂ ਤੋਂ ਬੰਦ ਪਿਆ ਸੀ, ਪਰ ਹੁਣ ਇਸ ਨੂੰ ਇੱਕ ਡਰੇਨ ਵਿੱਚ ਬਦਲ ਦਿੱਤਾ ਗਿਆ ਹੈ। ਅੱਜ ਦੇ ਸਮੇਂ ਦੇ ਵਿੱਚ ਬੇਟ ਦੇ ਪਿੰਡਾਂ ਦੇ ਵਿੱਚ ਕਿਸਾਨ ਵੀਹ ਵੀਹ ਪੱਚੀ ਪੱਚੀ ਫੁੱਟ ਡੂੰਘੇ ਬੋਰ ਕਰਕੇ ਪਾਣੀ ਕੱਢਦੇ ਸਨ, ਪਰ ਹੁਣ ਇਸ ਡਰੇਨ ਦੀ ਸਹਾਇਤਾ ਕਰਕੇ ਉਹਨਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਲੋਕਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਕਿਹਾ ਕਿ ਉਹਨਾਂ ਦੇ ਉਦਮਾਂ ਸਦਕਾ ਹੀ ਨਹਿਰ 'ਚ ਪਾਣੀ ਚਾਲੂ ਹੋਇਆ ਹੈ, ਜੋ ਕਿ ਘੱਟੋ ਘੱਟ ਵੀਹ ਪੱਚੀ ਪਿੰਡਾਂ ਵਿੱਚ ਹੁੰਦਾ ਹੋਇਆ ਪਾਣੀ ਦਾ ਪੱਧਰ ਉੱਚਾ ਚੁੱਕੇਗਾ ਤੇ ਜੋ ਕਿਸਾਨ ਬੋਰ ਕਰ ਰਹੇ ਹਨ ਉਹਨਾਂ ਲਈ ਵੀ ਇਹ ਫਾਇਦੇਮੰਦ ਹੋਵੇਗਾ। ਲੋਕਾਂ ਨੇ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਇਹ ਪਾਣੀ ਉਹਨਾਂ ਦੀਆਂ ਫਸਲਾਂ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਏਗਾ। ਉਹਨਾਂ ਨੂੰ ਹੁਣ ਪਾਣੀ ਹੁਣ ਪਾਣੀ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਤੇ ਜੋ ਕਿ ਉਹਨਾਂ ਦੀਆਂ ਜ਼ਮੀਨਾਂ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਵੇਗਾ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਵਾਂ ਅਹ, ਪੰਜਾਬ ਦੇ Nawanshahr ਜ਼ਿਲ੍ਹੇ ਦੇ ਪਿੰਡ ਚਰਾਨ ਦਾ ਹੈੱਡ, ਜਿਹੜਾ ਤੁਸੀਂ ਪਿੱਛੇ ਦੇਖ ਰਹੇ ਹੋ, ਚਰਾਨ ਦਾ ਹੈੱਡ ਮੰਨਿਆ ਜਾਂਦਾ। ਇੱਥੋਂ ਨਾਲ ਇੱਕ ਬਰਸਾਤੂ ਜਿੱਦਾਂ ਪੈਂਤੀ ਚਾਲੀ ਸਾਲ ਪਹਿਲਾਂ ਜਦੋਂ ਸੇਮ ਪੈਂਦੀ ਸੀ, ਉਦੋਂ ਇੱਕ ਖਾਲਾ ਸੀ, ਉਹ ਖਾਲੇ ਦੇ ਰੂਪ ਚ ਸੇਮ ਦਾ ਪਾਣੀ ਨਿਕਲਦਾ ਹੁੰਦਾ ਸੀ। ਪਰ ਹੁਣ ਅੱਜ ਦੇ ਸਮੇਂ ਵਿੱਚ ਜਿਹੜੇ ਬੇਟ ਦੇ ਪਿੰਡ ਆ, ਉਹਨਾਂ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਫੁੱਟ ਬੋਰ ਕਰਕੇ ਪਾਣੀ ਥੱਲੇ ਜ਼ਮੀਨ ਚੋਂ ਕੱਢਿਆ ਜਾ ਰਿਹਾ ਸੀ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਦੇ ਉਦਮਾਂ ਸਦਕਾ ਅੱਜ ਅਸੀਂ ਇਸ ਨਹਿਰ ਚੋਂ ਜਿਹੜਾ ਇਹ ਖਾਲਾ ਚਾਲੂ ਕੀਤਾ ਹੈ। ਇਹ ਘੱਟੋ ਘੱਟ ਵੀਹ ਵੀਹ ਪੱਚੀ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਜਿਹੜਾ ਪਾਣੀ ਦਾ ਲੈਵਲ ਹੈ ਉਹਨੂੰ ਉੱਚਾ ਕਰੇਗਾ ਤੇ ਜਿਹੜੇ ਕਿਸਾਨ ਦਿਨਾਂ ਦੇ ਦੇ ਵਿੱਚ ਬੋਰਾਂ ਦੇ ਵਿੱਚ ਟੋਟੇ ਪਾ ਰਹੇ ਨੇ, ਉਹ ਪਾਣੀ ਉੱਪਰ ਆਏਗਾ ਤੇ ਜ਼ਮੀਨ ਹਰੀ ਭਰੀ ਹੋਵੇਗੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ, ਸਾਨੂੰ ਬਹੁਤ ਖੁਸ਼ੀ ਆ ਜੀ। ਇਹ ਜਿਹੜਾ ਪਾਣੀ ਆ, ਇਹ ਤੀਹ ਪੈਂਤੀ ਚਾਲੀ ਸਾਲ ਤੋਂ ਬਾਅਦ ਪਹਿਲੀ ਵਾਰੀ ਡਰੇਨ ਦੇ ਵਿੱਚ ਛੱਡਿਆ ਗਿਆ। ਇਹ ਡਰੇਨ ਕਈ ਸਾਲਾਂ ਤੋਂ ਲਗਾਤਾਰ ਇਹ ਸੁੱਕੀ ਆ, ਇੱਥੇ ਸੋਕੇ ਦੀ ਹਾਲਤ ਆ ਤੇ ਹੁਣ ਇਹਦੇ ਨਾਲ ਕੁਝ ਨਾ ਕੁਝ ਫਰਕ ਪਊਗਾ ਪਾਣੀ ਦੇ ਲੈਵਲ ਨੂੰ ਵੀ ਤੇ ਸਾਰੇ ਨੂੰ। ਅਸੀਂ ਬਹੁਤ ਮਹਿਕਮੇ ਦੇ ਤੇ ਇਲਾਕੇ ਧੰਨਵਾਦੀ ਹਾਂ। ਇਹ ਪੰਦਰਾਂ ਵੀਹਾਂ ਪਿੰਡਾਂ ਦੇ ਵਿੱਚ ਹੀ ਡਰੇਨ ਹੋ ਕੇ ਤਾਜਪੁਰ ਖੋਜਾ ਤੋਂ ਅੱਗੇ ਚਲੇ ਜਾਂਦੀ ਆ। ਸੋ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਮਹਿਕਮੇ ਦੇ ਕਿ ਇਹਨਾਂ ਨੇ ਜਿਹੜੇ ਆ ਇਸ ਸਮੱਸਿਆ ਨੂੰ ਸਮਝਦੇ ਹੋਏ ਪਾਣੀ ਦਿੱਤਾ ਆ, ਇਹਨੂੰ ਹੋਰ ਵਧਾਇਆ ਜਾਣਾ ਚਾਹੀਦਾ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸ਼੍ਰੀ ਲਲਿਤ ਮੋਹਨ ਪਾਠਕ ਬੱਲੂ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਟੀਮ ਨੂੰ ਇਸ ਕਾਰਜ ਲਈ ਬਹੁਤ ਸਮੇਂ ਤੋਂ ਸਾਡੀ ਮੰਗ ਸੀ ਵੀ ਇਹ ਪਾਣੀ ਛੱਡਿਆ ਜਾਣਾ ਚਾਹੀਦਾ ਵਾ, ਤੋ ਇਸ ਨੂੰ ਫਲ ਲਾਉਂਦੇ ਹੋਏ ਸਾਡੇ ਯੂਥ ਵਿੰਗ ਦੇ ਪ੍ਰਧਾਨ ਵਨੀਤ ਰਾਣਾ ਜੀ ਨੇ ਐਨ ਜਦੋਜਹਿਦ ਕਰਕੇ ਤੇ ਅੱਜ ਪਾਣੀ ਛਡਵਾਇਆ, ਤੇ ਇਸ ਨਾਲ ਸਾਡੇ ਬੇਟ ਏਰੀਏ ਨੂੰ ਬਹੁਤ ਫਾਇਦਾ ਹੋਊਗਾ ਤੇ ਬੋਰਾਂ ਦੀ ਚੁਗਾਠ ਵਧੂਗੀ ਤੇ ਰੁੱਖ ਸਾਡੇ ਜਿਹੜੇ ਅੱਗੇ ਬਹੁਤ ਸਾਡੇ ਕੋਲ ਘੱਟ ਆ, ਉਹ ਹਰੇ ਹੋਣਗੇ ਜਿਹੜੇ ਸੁੱਕੇ ਰੁੱਖ ਆ, ਤੇ ਕੋਈ ਜਾਨਵਰ ਪਾਣੀ ਪੀਂਦਾ ਜੀ। ਇਸ ਕੰਮ ਦਾ ਬਹੁਤ ਜ਼ਿਆਦਾ ਫਾਇਦਾ ਬੇਟ ਇਲਾਕੇ ਨੂੰ ਬਹੁਤ ਜ਼ਿਆਦਾ ਫਾਇਦਾ ਜੀ। ਧੰਨਵਾਦ ਜੀ।
ਭਾਜੀ, ਅੱਜ ਬਹੁਤ ਖੁਸ਼ੀ ਹੋਈ ਹੈ, ਸਾਰੇ ਸਾਡੇ ਵੀਰ ਭੈਣ ਭਰਾ ਇੱਥੇ ਇਕੱਠੇ ਹੋਏ ਆ। ਇਸ ਕਰਕੇ ਪ- ਇਲਾਕੇ 'ਚ ਸਾਰਿਆਂ ਨੂੰ ਖੁਸ਼ੀ ਦੀ ਲਹਿਰ ਰਹੀ ਆ ਵੀ ਕਿ ਪਾਣੀ ਅੱਜ ਸਾਡੇ ਇਲਾਕੇ ਵੱਲ ਨੂੰ ਛੱਡ ਦਿੱਤਾ ਗਿਆ ਆ। ਸਾਨੂੰ ਬੱਲੂ ਪ੍ਰਧਾਨ ਜੀ ਦਾ ਬਹੁਤ ਧੰਨਵਾਦ ਕਰਦੇ ਆ, ਜਿਸ ਨਾਲ ਸਾਨੂੰ ਆਉਣ ਵਾਲੇ ਸਮੇਂ 'ਚ ਪਾਣੀ ਲਈ ਬਹੁਤ ਫਾਇਦਾ ਮਿਲੂਗਾ ਤੇ ਸਾਡੇ ਇਲਾਕੇ 'ਚ ਸਿੰਚਾਈ ਲਈ ਵੀ ਪਾਣੀ ਇਹ ਵਰਤਿਆ ਜਾ ਸਕਦਾ ਆ। ਇਸ ਲਈ ਸਾਡੇ ਪਾਣੀ ਦੇ ਪੱਧਰ ਦੇ ਨੀਵੇਂ ਜਿਹੜਾ ਸ਼ਹੀਦ ਭਗਤ ਸਿੰਘ ਨਗਰ ਵਿੱਚ ਬਹੁਤ ਡੂੰਘਾ ਹੋ ਰਿਹਾ ਆ, ਉਹ ਵੀ ਪੱਧਰ ਗਾਹਾਂ ਉੱਚਾ ਹੋਊਗਾ ਤੇ ਆਉਣ ਵਾਲੀਆਂ ਨਸਲਾਂ ਲਈ ਵੀ ਇਹ ਫਾਇਦੇਮੰਦ ਹੋਊਗਾ। ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਇਹ ਆ- ਇਲਾ- ਸਾਡਾ ਇਲਾਕਾ ਇਸ ਪਾਣੀ ਦੀ ਵਰਤੋਂ ਕਰੂਗਾ ਤੇ ਇਸ ਦਾ ਫਾਇਦਾ ਲਊਗਾ। ਧੰਨਵਾਦ ਜੀ ਸਾਰਿਆਂ ਦਾ।